ਮਨਿੰਦਰ ਕੌਰ ਲੂੰਬਾ ਜਿੰਦਾਬਾਦ! ਬੀਬੀ ਮਨਿੰਦਰ ਕੌਰ ਲੂੰਬਾ ਜਿੰਦਾਬਾਦ! ਬੋਲੇ ਸੋ ਨਿਹਾਲ!
ਇਹ ਸਾਰਾ ਹੀ ਸ਼੍ਰੀ ਅਕਾਲ ਤਖਤ ਸਾਹਿਬ ਦੀ ਜਿਹੜੀ ਆਪਣੀ ਸਰਵਉੱਚਤਾ ਹੈ, ਉਹਨੂੰ ਕਾਇਮ ਰੱਖਣ ਲਈ ਸਾਰੇ ਪੰਜਾਬੀਆਂ ਨੂੰ ਸੁਨੇਹਾ ਲੈ ਕੇ ਆਏ ਆ ਔਰ ਨਾਲ ਹੀ ਜਿਹੜੀ ਪੰਜਾਬੀਆਂ ਦਾ ਆਪਸੀ ਭਾਈਚਾਰਾ ਹੈ, ਇਹਨੂੰ ਜੋੜਨ ਆਏ ਆ ਤੇ ਅਕਾਲੀ ਦਲ ਦੀ ਪੁਨਰ ਸੰਜੀਵੀ ਜਿਹੜੀ ਹੈਗੀ ਹੈ, ਉਸ ਮੁਹਿੰਮ ਨੂੰ ਹੁਲਾਰਾ ਦੇਣ ਲਈ ਆਏ ਆ।
ਅਕਾਲ ਤਖਤ ਮਹਾਨ ਹੈ।
ਦੀ ਸ਼ਾਨ ਹੈ।
ਅਕਾਲ ਤਖਤ ਮਹਾਨ ਹੈ।
ਪੰਥ ਦੀ ਸ਼ਾਨ ਹੈ।
ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ।
ਜਿਹੜਾ ਅੱਜ ਦਾ ਸਮਾਗਮ ਹੈ, ਇਹ ਖੁਸ਼ੀਆਂ ਭਰਿਆ, ਜੋ ਆਪਣਾ ਹਲਕਾ ਇੱਕ ਕਿਸਮ ਦਾ ਬੇਵਾਰਸਾ ਸੀ। ਮੈਂ ਤਾਂ ਇਹ ਕਹਾਂਗਾ ਕਿ ਵਾਰਸ ਮਿਲੇ ਨੇ ਸਾਨੂੰ। ਸਾਰੀ ਡਿਟੇਲ ਨਾਲ ਸਰਦਾਰ ਬਲਿਹਾਰ ਸਿੰਘ ਜੀ ਨੇ, ਡੀਟੀਓ ਸਾਹਿਬ ਨੇ ਸਾਰਾ ਵਿਸਤਾਰ ਨਾਲ ਦੱਸ ਦਿੱਤਾ, ਮੈਂ ਦੱਸਣਾ ਕੁਝ ਨਹੀਂ। ਜਿਹੜੇ ਤੁਸੀਂ ਅੱਜ ਸ੍ਰੀ ਅਕਾਲ ਤਖਤ ਸਾਹਿਬ ਨੂੰ ਮੁੱਖ ਰੱਖ ਕੇ ਉਹਨਾਂ ਦੀ ਅਗਵਾਈ ਦੇ ਵਿੱਚ ਸਰਦਾਰ ਕਰਨ ਸਿੰਘ ਜੀ ਡੀਟੀਓ ਦੇ ਸੱਦੇ ਤੇ ਇੱਥੇ ਪਹੁੰਚੇ ਹੋ, ਮਨ ਬਣਾ ਕੇ ਆਏ ਹੋ। ਇਹ ਠਾਠਾਂ ਮਾਰਦਾ ਇਕੱਠ ਦੱਸਦਾ ਹੈ ਕਿ ਹਲਕੇ ਸ਼ੁਤਰਾਣੇ ਦੀ ਜਿਹੜੀ ਵਾਗਡੋਰ ਹੈ, ਉਸ ਵਾਗਡੋਰ ਨੂੰ ਤੁਸੀਂ ਸਾਰਿਆਂ ਨੇ ਪਸੰਦ ਕੀਤਾ ਹੈ।
ਜੁਗੋ ਜੁਗ ਅਟਲ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਬੈਠੀ ਸਾਧ ਸੰਗਤ ਜੀ, ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੇ ਕਿ ਪਹਿਲਾਂ ਆਪਣੇ ਸਟੇਜ ਸਕੱਤਰ ਸਾਹਿਬ ਨੇ ਭੂਮਿਕਾ ਤਾਂ ਬੰਨ੍ਹ ਦਿੱਤੀ ਹੈ ਤੇ ਮੈਂ ਕਿਉਂਕਿ ਗਰਮੀ ਦਾ ਟਾਈਮ ਹੈ, 2-2.5 ਘੰਟੇ ਤੋਂ ਤੁਸੀਂ ਸਾਰੇ ਹੀ ਲਗਾਤਾਰ ਜਿਹੜੇ ਨੇ ਨਾਲ ਚੱਲ ਰਹੇ ਹੋ ਜਾਂ ਇੰਤਜ਼ਾਰ ਕਰ ਰਹੇ ਹੋ, ਇਸ ਕਰਕੇ ਮੈਂ ਬਹੁਤ ਸੰਖੇਪ ਸ਼ਬਦਾਂ ਦੇ ਵਿੱਚ ਹੀ ਆਪਣੀਆਂ ਬੇਨਤੀਆਂ ਤੇ ਤੁਹਾਡਾ ਧੰਨਵਾਦ ਕਰ ਦੇਣਾ ਹੈ। ਅਕਾਲ ਤਖਤ ਸਾਹਿਬ ਦੀ ਸਰਵਉੱਚਤਾ ਦੀ ਗੱਲ ਤੋਂ, ਅਕਾਲ ਤਖਤ ਸਾਹਿਬ ਦੀ ਸਰਵਉੱਚਤਾ ਦੀ ਤੋਂ ਸ਼ੁਰੂ ਹੋਈ ਹੈ ਸਾਰੀ ਗੱਲ। ਅਕਾਲ ਤਖਤ ਇੱਕ ਐਸਾ ਤਖਤ ਹੈ ਜਿਸ ਨੂੰ ਕਦੇ ਕਾਲ ਨਹੀਂ ਆ ਸਕਦਾ। ਅਕਾਲ, ਆਪਾਂ ਸਾਰੇ ਕਾਲ ਵੱਸ ਹੈ। ਕਿਸੇ ਨੇ 70 ਸਾਲ ਜਿਉਣਾ ਹੈ, ਕਿਸੇ ਨੇ 100 ਸਾਲ ਜਿਉਣਾ ਹੈ, ਕਿਸੇ ਨੇ ਈਵਨ ਧਰਤੀ ਦਾ ਵੀ ਇੱਕ ਆਪਣਾ ਸਮਾਂ ਹੈ, ਪਰ ਅਕਾਲ ਤਖਤ ਸਾਹਿਬ ਟਾਈਮਲੈਸ ਹੈ, ਉਸ ਦਾ ਕੋਈ ਸਮਾਂ ਨਹੀਂ ਹੈ। 1606 ਈਸਵੀ ਚ ਜਦ ਇਹਦੀ ਸਥਾਪਨਾ ਕੀਤੀ ਸੀ ਛੇਵੇਂ ਪਾਤਸ਼ਾਹ ਨੇ, ਉਦੋਂ 1632 ਚ ਉਹ ਆਪ ਤਾਂ ਕਰਤਾਰਪੁਰ ਸਾਹਿਬ ਤੇ ਉਧਰ ਚਲੇ ਗਏ ਸੀ ਤੇ ਇੱਥੇ ਗੁਰੂ ਅਰਜਨ ਦੇਵ ਜੀ ਦੇ ਜਿਹੜੇ ਵੱਡੇ ਭਾਈ ਸੀਗੇ ਪ੍ਰਿਥੀ ਚੰਦ ਜੀ, ਉਹਨਾਂ ਨੇ 53 ਸਾਲ ਇਸ ਦੇ ਉੱਪਰ ਕਬਜ਼ਾ ਕਰਕੇ ਰੱਖਿਆ। 1699 ਵਿੱਚ ਜਦ ਖਾਲਸਾ ਪੰਥ ਦੀ ਸਿਰਜਣਾ ਹੋਈ ਤਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਭਾਈ ਮਨੀ ਸਿੰਘ ਤੇ ਭਾਈ ਦੀਪ ਸਿੰਘ ਨੂੰ ਇਹ ਆਦੇਸ਼ ਦਿੱਤਾ ਵੀ ਤੁਸੀਂ ਅਨੰਦਪੁਰ ਸਾਹਿਬ ਤੋਂ ਜਾ ਕੇ ਇਹਨਾਂ ਤੋਂ ਇਹਨਾਂ ਦਾ ਕਬਜ਼ਾ ਛਡਾਓ। ਹੁਣ ਜਿੱਥੇ ਤੱਕ ਅਕਾਲ ਤਖਤ ਸਾਹਿਬ ਦੀ ਸਰਬ ਉੱਚਤਾ ਦੀ ਗੱਲ ਹੈ, ਇਹ ਤਾਂ ਜਦ ਆਪਣੇ ਸਿਰਾਂ ਦੇ ਮੁੱਲ ਪੈਂਦੇ ਸੀ, ਜਦ ਆਪਾਂ ਜਿਹਨੂੰ ਕਹਿੰਦੇ ਨੇ ਪੁਲਿਸ ਦੀਆਂ ਨਜ਼ਰਾਂ ਦੇ ਵਿੱਚ ਭਗੌੜੇ ਸੀ, ਆਪਾਂ ਕਿਸੇ ਨਾ ਕਿਸੇ ਤਰੀਕੇ ਨਾਲ ਆਪਾਂ ਜਾ ਕੇ ਉੱਥੋਂ ਸ਼ਕਤੀ ਲੈ ਕੇ ਆਉਂਦੇ ਸੀ। ਔਰ ਪੁਰਾਣੇ ਜ਼ਮਾਨਿਆਂ 'ਚ ਚਾਹੇ ਅਸੀਂ ਦਰਖਤਾਂ ਦੇ ਛਿੱਲੜ ਖਾ ਕੇ ਗੁਜ਼ਾਰਾ ਕਰ ਲੈਂਦੇ ਸੀ, ਪਰ ਜਦ ਵੀ ਸਾਨੂੰ ਮੌਕਾ ਮਿਲਦਾ ਸੀ, ਆਪਾਂ ਉੱਥੋਂ ਤਾਕਤ ਪ੍ਰਾਪਤ ਕਰਦੇ ਸੀ। ਹੁਣ ਜਿਹੜਾ ਸਮਾਂ ਹੈ, ਤੁਸੀਂ ਥੋੜਾ ਜਿਹਾ ਯਾਦ ਕਰਕੇ ਦੇਖੋ, 2014 ਦੇਖੋ, 2012 ਦੇਖੋ, ਸਾਰੇ ਪੰਜਾਬ 'ਚ ਦੇਖੋ, ਜਿਹੜੇ ਮੇਨ ਮੇਨ ਬੰਦੇ ਸੀਗੇ ਉਹ ਸਾਰੇ ਹੀ ਗੁਰੂ ਦੇ ਲੜ ਲੱਗ ਗਏ। ਹੁਣ ਤਾਂ ਇੱਕ ਤਰ੍ਹਾਂ ਦਾ ਗੁਰਮੁਖ ਇੱਕ ਪਾਸੇ ਰਹਿ ਗਏ ਤੇ ਮਨਮੁਖ ਇੱਕ ਪਾਸੇ ਰਹਿ ਗਏ। ਤੁਸੀਂ ਜਿੰਨੇ ਵੀ ਚੱਲ ਕੇ ਆਏ ਹੋ, ਤੁਸੀਂ ਜਿੰਨੇ ਵੀ ਚੱਲ ਕੇ ਆਏ ਹੋ, ਇਹ ਸਾਰੇ ਤੁਸੀਂ ਗੁਰੂ ਵਾਲੇ ਹੋ, ਤਾਂ ਤੁਸੀਂ ਆ ਕੇ, ਕਿਉਂਕਿ ਅੱਜ ਕੱਲ ਸਮਾਂ ਕਿਸੇ ਦੇ ਕੋਲ ਨਹੀਂ ਹੈ, ਹਰ ਬੰਦਾ ਦਾ ਸਮਾਂ ਬਹੁਤ ਕੀਮਤੀ ਹੈ। ਤੁਸੀਂ ਜੋ ਕਿ ਇੰਨਾ ਸਮਾਂ ਕੱਢ ਕੇ ਇੰਨਾ ਸਾਨੂੰ ਪਿਆਰ ਦਿੱਤਾ ਤੇ ਤੁਸੀਂ ਗੁਰੂ ਨਾਲ ਖੜੇ ਹੋ, ਤੁਸੀਂ ਅਕਾਲ ਤਖਤ ਸਾਹਿਬ ਨਾਲ ਖੜੇ ਹੋ। ਦੂਸਰੀ ਆਪਣੇ ਸ਼੍ਰੋਮਣੀ ਅਕਾਲੀ ਦਲ ਦੀ ਮੁੜ ਸੁਰਜੀਤੀ ਦੀ ਗੱਲ ਹੁੰਦੀ ਹੈ। ਆ ਅਸੀਂ ਬਿੱਲੇ ਵੀ ਲੈ ਕੇ ਆਏ ਸੀ, ਸਾਰਿਆਂ ਨੂੰ ਕਈਆਂ ਨੂੰ ਲਾਏ ਵੀ ਨੇ। ਹੁਣ ਆਪਾਂ ਮੁੜ ਸੁਰਜੀਤੀ ਤੇ ਆਈਏ। ਕੋਈ ਬੰਦਾ ਹੋਵੇ, ਉਹ 200 ਮੀਟਰ ਦਾ, 400 ਮੀਟਰ ਦਾ ਸਪ੍ਰਿੰਟਰ ਹੋਵੇ ਔਰ ਮੁੜ ਕੇ ਥੋੜੀ ਦੇਰ ਬਾਅਦ ਉਹ ਮੰਜੇ ਤੇ ਪੈ ਜਾਵੇ। ਜੇ ਸਾਡੇ ਕਪੂਰ ਚੰਦ ਜੀ ਵਰਗੇ ਜਾਂ ਹੋਰ ਸਾਡੇ ਖਿੰਡਾ ਜੀ ਵਰਗੇ ਕਹਿਣ ਬਈ ਜਾਓ ਯਾਰ, ਇਹਨੂੰ ਡਾਕਟਰ ਤੋਂ ਦਵਾਈ ਲੈ ਆਓ, ਇਹਨੂੰ ਡਾਕਟਰ ਤੋਂ ਦਵਾਈ ਦਵਾਓ, ਇਹ ਤਾਂ ਇੰਨਾ ਵਧੀਆ ਐਥਲੀਟ ਸੀ, ਇਹ ਇੰਨਾ ਬੰਦਾ ਭੱਜਦਾ ਸੀਗਾ, ਲਿਆਓ ਇਹਨੂੰ ਕਿਤੋਂ, ਦੇਖੋ ਕੀ ਪ੍ਰੋਬਲਮ ਆ ਗਈ ਇਹਨੂੰ, ਇਹ ਕਿਉਂ ਇਹ ਹੁਣ ਜਿਹੜਾ ਹੈਗਾ ਮੰਜੇ ਤੇ ਪੈ ਗਿਆ। ਤਾਂ ਜਿਹੜੇ ਆਲੇ ਦੁਆਲੇ ਦੇ ਨੇ ਉਹ ਕਹਿਣ ਵੀ ਇਹਨੂੰ ਜੇ ਤੁਸੀਂ ਹਸਪਤਾਲ ਲਿਜਾਓਗੇ, ਇਹਦੇ ਤਾਂ ਮੈਨੂੰ ਲੱਗਦਾ ਜ਼ਹਿਰ ਦਾ ਟੀਕਾ ਲਾਉਂਗੇ, ਬਈ ਇਹ ਤਾਂ ਗਦਾਰੀ, ਜਿਹੜਾ ਵੀ ਇਹ ਤਾਂ ਗਦਾਰੀ ਕਰੂਗਾ, ਇਹ ਤਾਂ ਇਹਦਾ ਦੁੱਖ ਦੇਖਦਾ ਹੈ।
ਖਾਲਸਾ ਜੀ, ਤੁਸੀਂ ਲੋਕਾਂ ਨੇ ਪੰਜ ਯਾਦ ਕਰੋ, 2012 ਚ 5 ਹਫ਼ਤਿਆਂ ਦੇ ਵਿੱਚ ਬੀਬੀ ਵਨਿੰਦਰ ਕੌਰ ਲੂੰਬਾ ਨੂੰ ਐਮਐਲਏ ਬਣਾਇਆ। ਉਹ ਸਿਰਫ ਇੱਕ ਨਾਮ ਨਾਲ ਜਾਣਦੀ ਸੀ ਸਿਰਫ ਵੀ ਉਹ ਸਵਰਗੀ ਕਾਮਰੇਡ ਬਲਦੇਵ ਸਿੰਘ ਲੂੰਬਾ ਦੀ ਬੇਟੀ ਹੈ। ਦੂਸਰਾ ਉਹਦੇ ਕੋਲ ਭਾਜਪਾ ਤੇ ਸ਼੍ਰੋਮਣੀ ਅਕਾਲੀ ਦਲ ਗੱਠਜੋੜ ਦਾ ਉਹਦੇ ਕੋਲ ਟਿਕਟ ਸੀ, ਫੇਰ ਵੀ ਉਹ ਤੁਸੀਂ ਐਮਐਲਏ ਬਣਾਇਆ ਉਹਨੂੰ। ਕਿੰਨੀ ਵੋਟ ਪਈ? 49,800 ਵੋਟ ਪਈ ਸੀ ਉਹਨੂੰ। 17 ਚ ਸ਼੍ਰੋਮਣੀ ਅਕਾਲੀ ਦਲ ਦੀ ਵੋਟ ਘਟ ਕੇ 40,000 ਰਹਿ ਗਈ। ਆ 22 ਚ ਹਨੇਰੀ ਵਗੀ, ਤੁਸੀਂ ਫੇਰ ਵੀ 31,000, 32,000 ਵੋਟ ਬੀਬੀ ਨੂੰ ਪਾਈ। ਆ ਹੁਣ ਪਾਰਲੀਮੈਂਟ ਹੋਈ ਆ, ਉਦੋਂ ਤਾਂ ਸਾਰੇ ਇਕੱਠੇ ਹੀ ਸੀ, ਤੇ ਹੁਣ ਮੈਨੂੰ ਪਤਾ ਨਹੀਂ ਕਿੰਨੀ ਪਈ ਆ, 14,000 ਜੀ। ਇਹ ਉਹੀ ਜੀ ਉਹ ਗੱਲ ਹੈ ਬਈ ਬੰਦਾ ਚੰਗਾ ਦੜਾਕ ਹੋਵੇ ਤੇ ਥੋੜੇ ਹੀ ਸਮੇਂ 'ਚ ਉਹ ਜਾ ਕੇ ਮੰਜੇ ਤੇ ਪੈ ਜਾਵੇ। ਜੇ ਉਹਨੂੰ ਕੋਈ ਕਹੇ ਸੁਖਵਿੰਦਰ ਬਰਾਸ ਵਰਗਾ ਤਾਂ ਜਾਂ ਸਾਡੇ ਗਲੌਲੀ ਸਾਹਿਬ ਵਰਗੇ ਵੀ ਆਓ ਯਾਰ, ਤੈਨੂੰ ਦਵਾਈ ਦਵਾ ਲਈਏ, ਤੂੰ ਤਾਂ ਇੰਨਾ ਵਧੀਆ, ਇੰਨਾ ਤਾਕਤਵਰ ਦੜਾਕ ਸੀ, ਤੈਨੂੰ ਕੀ ਹੋ ਗਿਆ, ਮੰਜੇ ਤੇ ਕਿਉਂ ਪਿਆ? ਆਲੇ ਦੁਆਲੇ ਲੋਕ ਗੱਲ ਬਣਾ ਲੈਣ ਬਈ ਹੁਣ ਤਾਂ ਇਹਨੂੰ ਜ਼ਹਿਰ ਦਾ ਟੀਕਾ ਲਾ ਕੇ ਲਿਆਣਗੇ। ਇਹ ਮੁੜ ਸੁਰਜੀਤੀ ਲਹਿਰ ਹੈ। ਅਸੀਂ ਤਾਂ ਸਾਰੇ ਜਾ ਕੇ ਜੋ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਪ੍ਰਧਾਨ ਨੇ, ਉਹਨਾਂ ਨੂੰ ਇਹੀ ਦੱਸਦੇ ਸੀ ਵੀ ਦਿਨ ਪਰ ਦਿਨ ਇਹ ਕੀ ਹੁੰਦਾ ਜਾ ਰਿਹਾ ਹੈ ਬਈ ਆਪਣੀ ਜਿਹੜੀ ਵੋਟ ਬੈਂਕ ਹੈ, ਲੋਕ ਆਪਣੇ ਨੂੰ ਪਿੱਠ ਦਿਖਾਉਣ ਲੱਗੇ, ਲੋਕ ਆਪਾਂ ਨੂੰ ਛੱਡ ਕੇ ਜਾਣ ਲੱਗੇ। ਇਹਦਾ ਕੋਈ ਆਪਾਂ ਇਸ ਦਾ ਕੋਈ ਪੜਚੋਲ ਕਰੀਏ, ਕਿਤੇ ਕੋਈ ਮੰਥਨ ਕਰੀਏ। ਪਰ ਜੋ ਉਹੀ ਜਿਹੜੀ ਮੈਂ ਗੱਲ ਹੈ ਵੀ ਜਿਹੜੇ ਗੁਆਂਢੀ ਕਹਿੰਦੇ ਸੀ ਵੀ ਜ਼ਹਿਰ ਦਾ ਪਤਾ ਨਹੀਂ ਟੀਕਾ ਹੀ ਲਾਉਣ ਨੂੰ ਕਹਿੰਦੇ ਨੇ, ਤਾਂ ਉਸ ਤਰੀਕੇ ਨਾਲ ਕੋਈ ਬੇਬਸ ਕਰਤਾ। ਇੱਥੇ ਚੰਦੂ ਮਾਜਰਾ ਸਾਹਿਬ ਵਰਗੇ, ਰਖੜਾ ਸਾਹਿਬ ਵਰਗੇ ਔਰ ਚੰਗੇ ਚੰਗੇ ਪਟਿਆਲੇ 'ਚ ਹੀ ਦੇਖ ਲਓ ਵੀ ਜਿਹੜੇ ਚੰਗੇ ਲੀਡਰ ਨੇ, ਉਹ ਸਾਰੇ ਹੀ ਆ ਕੇ ਇਹ ਜਿਹੜੀਆਂ ਹੈਗੀ ਆ ਉਹ ਅਕਾਲ ਤਖਤ ਸਾਹਿਬ ਵੱਲੋਂ ਬਣਾਈ ਹੋਈ ਕਮੇਟੀ ਦੇ ਉੱਪਰ ਆ ਕੇ, ਉਹਦੀ ਜਿਹੜੀ ਹੈਗੀ ਆ ਉਹਦੇ ਆਦੇਸ਼ ਦੇ ਉੱਪਰ ਆ ਕੇ ਖੜ ਗਏ। ਹੁਣ ਇਹ ਤਾਂ ਮੈਂ ਤੁਹਾਡੀ ਮੁੜ ਸੁਰਜੀਤੀ ਦੀ ਗੱਲ ਕੀਤੀ ਸੀ। ਸ਼੍ਰੋਮਣੀ ਅਕਾਲੀ ਦਲ ਕਿਸੇ ਦੀ ਕੋਈ ਵਿਅਕਤੀਗਤ ਜਾਇਦਾਦ ਨਹੀਂ ਹੈ, ਨਾ ਹੀ ਸ਼੍ਰੋਮਣੀ ਅਕਾਲੀ ਦਲ ਕੋਈ ਪਾਰਟੀ ਹੈ। ਸ਼੍ਰੋਮਣੀ ਅਕਾਲੀ ਦਲ ਤੁਹਾਡੀਆਂ ਰਗਾਂ 'ਚ ਵਗਦਾ ਹੋਇਆ ਉਹ ਖੂਨ ਹੈ ਜਿਹੜੀ ਤੁਹਾਨੂੰ ਇਹਨੂੰ ਲਹਿਰ ਬਣਾਉਂਦੀ ਹੈ ਔਰ ਤੁਹਾਡੀ ਸੋਚ 'ਚ ਰਲਿਆ ਹੋਇਆ ਇਹ। ਇਸ ਕਰਕੇ ਮੈਂ ਤੁਹਾਨੂੰ ਸਾਰਿਆਂ ਨੂੰ ਇਹ ਬੇਨਤੀ ਕਰਦਾ ਤੇ ਮੈਂ ਗੁਰਦੁਆਰਾ ਸਾਹਿਬ ਦੀ ਮੈਨੇਜਮੈਂਟ ਨੂੰ ਵੀ ਇਹ ਮਾਫੀ ਮੰਗਦਾ ਤੁਹਾਡੇ ਤੋਂ ਵੀ ਅਸੀਂ ਕੋਈ ਰਾਜਨੀਤਿਕ ਗੱਲ ਨਹੀਂ ਕਰਦੇ ਇੱਥੇ। ਅਸੀਂ ਜੋ ਆਪਾਂ ਤਿੰਨ ਟਾਈਮ ਅਰਦਾਸ ਕਰਦੇ ਆਂ ਬਈ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ, ਤੇ ਉਸ ਦੀ ਜਿਹੜੀ ਹੈਗੀ ਹੈ ਉਹਦੀ ਪੁਨਰ ਸੁਰਜੀਤੀ ਲਈ ਇਹ ਸਾਰਾ ਕੁਝ ਕੀਤਾ ਜਾ ਰਿਹਾ ਹੈ ਤੇ ਉਹਨਾਂ ਦੀ ਜੋ ਸਰਵਉੱਚਤਾ ਹੈ, ਆਪਣੀ ਅਕਾਲ ਤਖਤ ਸਾਹਿਬ ਦੀ, ਜਿੱਥੋਂ ਅਸੀਂ ਜੁਗਿਆਂ ਜੁਗੰਤਰਾਂ ਤੋਂ ਆਪਣੀ ਤਾਕਤ ਲੈ ਕੇ ਆਨੇ ਆ, ਉਸ ਦੀ ਇਹ ਹੈ। ਔਰ ਤੀਸਰਾ, ਇਹ ਜਿਹੜੀ ਅਕਾਲ ਤਖਤ ਸਾਹਿਬ ਵੱਲੋਂ ਬਣਾਈ ਹੋਈ ਕਮੇਟੀ ਹੈ, ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਨਾ ਚਾਹੁੰਦਾ ਹਾਂ, ਇਹਦਾ ਨਕਸ਼ਾ ਬੜਾ ਕਲੀਅਰ ਹੈ। ਇਹ ਪੰਜਾਬ, ਪੰਜਾਬੀਅਤ ਤੇ ਸਿੱਖਾਂ ਦੀ ਤੇ ਪੰਥ ਦੀ ਇਹ ਜਿਹੜਾ ਅਕਾਲ ਤਖਤ ਸਾਹਿਬ ਹੈ, ਇਹ ਵੀ ਕਿਸੇ ਇਕੱਲੇ ਦਾ ਨਹੀਂ ਹੈ, ਹਰ ਵਰਗ ਦੀ। ਜਦ ਉੱਥੇ ਇੰਨਾ ਜ਼ੁਲਮ ਹੁੰਦਾ ਸੀ, ਡਾਕੇ ਮਾਰੇ ਜਾਂਦੇ ਸੀ, ਕਤਲੋ ਗਾਰਤ ਹੁੰਦੀ ਸੀ, ਗੁਰੂ ਅਰਜਨ ਦੇਵ ਜੀ ਨੂੰ ਇਸ ਕਰਕੇ ਸਿਰਫ ਸ਼ਹੀਦ ਕਰ ਦਿੱਤਾ ਗਿਆ ਕਿ ਉਹ ਜਿਹੜਾ ਸ਼ਬਦ ਬਦਲਣ ਦਾ ਰੌਲਾ ਸੀ, ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਤੇ ਉਹ ਉੱਥੇ ਸਰਬੱਤ ਦਾ ਭਲਾ ਉੱਥੇ ਹੁੰਦਾ ਸੀ ਤੇ ਉੱਥੇ ਸੰਗਤ ਤੇ ਪੰਗਤ ਦਾ ਜਿਹੜਾ ਸੀਗਾ ਉਹ ਸਾਰਾ ਜਿਹੜਾ ਆਪਣਾ ਕਨਸੈਪਟ ਹੁੰਦਾ ਹੈ, ਉਹ ਚੱਲ ਰਿਹਾ ਸੀਗਾ। ਇਸ ਕਰਕੇ ਉੱਥੇ ਉਹਨਾਂ ਨੇ ਚੁਗਲਾਂ ਨੇ ਆ ਕੇ ਉਹਨਾਂ ਦੀ ਸ਼ਹੀਦੀ ਕਰਾਤੀ ਤੇ ਫੇਰ ਛੇਵੇਂ ਪਾਤਸ਼ਾਹ ਨੇ ਸਾਰੇ ਮਜ਼ਲੂਮਾਂ ਲਈ, ਸਾਰੇ ਵਰਗਾਂ ਦੇ ਲੜਨ ਲਈ ਇਹ ਜਿਹੜਾ ਹੈ ਇਸ ਬੇਇਨਸਾਫੀ ਦੇ ਖਿਲਾਫ, ਚਾਹੇ ਉਹ ਕਿਸੇ ਵੀ ਵਰਗ ਨਾਲ ਹੋ ਰਹੀ ਸੀ, ਤੇ ਅਕਾਲ ਤਖਤ ਸਾਹਿਬ ਦੀ ਸਥਾਪਨਾ ਹੋਈ ਸੀ। ਹੁਣ ਤੀਸਰੀ ਗੱਲ, ਜਦ ਤੁਸੀਂ ਇੱਥੇ ਐਮਐਲਏ ਸੀ 12 ਤੋਂ 17 ਤੱਕ, ਇੱਥੇ 6 ਡਿਮਾਂਡ ਸੀਗੀਆਂ। ਛੇਆਂ ਚੋਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਪੰਜ ਡਿਮਾਂਡਸ ਆਪਣੀਆਂ ਪੂਰੀਆਂ ਹੋ ਗਈਆਂ ਸੀ, ਇੱਕ ਮੰਡੀ ਦੀ ਡਿਮਾਂਡ ਰਹਿ ਗਈ ਸੀ। ਆਪਾਂ ਸਾਰੇ ਇੱਕ ਸੰਗਠਿਤ ਹੋ ਕੇ ਆਪਾਂ ਇੱਕ ਲਹਿਰ ਬਣਾ ਕੇ ਦੁਬਾਰਾ ਪੰਜਾਬੀਆਂ ਦੀ ਔਰ ਪੰਥ ਦੀ ਇੱਕ ਆਪਾਂ ਆਪਣੀ ਦੁਬਾਰਾ ਸਰਕਾਰ ਬਣਾਈਏ। ਜਿਹੜੇ ਆਪਣੇ ਅਧੂਰੇ ਕੰਮ ਨੇ, ਚਾਹੇ ਉਹ ਕੋਈ ਮੰਡੀ ਦਾ ਕੰਮ ਹੈ, ਚਾਹੇ ਉਹ ਰੇਲਵੇ ਲਾਈਨ ਦਾ ਕੰਮ ਹੈ, ਹੋਰ ਜਿਹੜੇ ਵੀ ਆਪਣੇ ਕੰਮ ਨੇ, ਇਹਨਾਂ ਨੂੰ ਆਪਾਂ ਪੂਰੇ ਕਰ ਸਕੀਏ। ਅਖੀਰ ਦੇ ਵਿੱਚ ਹਰਿਆਊ ਸਾਹਿਬ ਖੜੇ ਹੋ ਗਏ, ਇਹ ਕਿਉਂ ਹੋ ਗਏ ਮੈਨੂੰ ਪਤਾ ਲੱਗ ਗਿਆ। ਤੇ ਅਖੀਰ 'ਚ ਮੈਂ ਇੱਕ ਹੋਰ ਤੁਹਾਡੇ ਕੋਲੋਂ ਮਾਫੀ ਮੰਗਣੀ ਹੈ, ਉਹ ਮਾਫੀ ਇਹ ਹੈ, ਸਿਆਣਿਆਂ ਦੀ ਕਹਾਵਤ ਹੈ ਵੀ ਜਦ ਤੁਸੀਂ ਬਹੁਤੇ ਖੁਸ਼ ਹੋ ਤਾਂ ਕਿਸੇ ਨਾਲ ਕੋਈ ਵਾਅਦਾ ਨਹੀਂ ਕਰਨਾ ਚਾਹੀਦਾ, ਜਦ ਤੁਸੀਂ ਦੁਖੀ ਹੋਵੋ ਤਾਂ ਕੋਈ ਫੈਸਲਾ ਨਹੀਂ ਲੈਣਾ ਚਾਹੀਦਾ। ਸੀ ਅਸੀਂ ਦੁਖੀ, ਅਸੀਂ ਫੈਸਲਾ ਲੈ ਕੇ ਤੁਹਾਡੇ ਕਚਹਿਰੀ ਚੋਂ ਅਸੀਂ ਚਲੇ ਵੀ ਗਏ ਸੀ। ਇਸ ਦੀ ਮੈਂ ਹੱਥ ਜੋੜ ਕੇ ਸਾਰੀ ਸਾਧ ਸੰਗਤ ਤੋਂ ਇਸ ਗੱਲ ਦੀ ਮੈਂ ਮਾਫੀ ਮੰਗਦਾ ਕਿ ਦੁਖੀ ਮਨ ਦੇ ਨਾਲ ਸਾਡੇ ਕੋਲੋਂ ਇਹ ਫੈਸਲਾ ਲਿਆ ਗਿਆ। ਹੁਣ ਅਸੀਂ ਆ ਗਏ ਔਰ ਤੁਹਾਡਾ ਸਾਰਿਆਂ ਦਾ ਜਿਵੇਂ ਇੱਕ ਟੈਲੀਫੋਨ ਤੇ ਜਿਵੇਂ ਤੁਸੀਂ ਸਾਰਿਆਂ ਨੇ ਸਾਥ ਦਿੱਤਾ ਹੈ, ਉਹਦੇ ਨਾਲ ਸਾਡਾ ਬਹੁਤ ਹੌਸਲਾ ਵਧਿਆ ਹੈ। ਔਰ ਮੈਂ ਇਹ ਅਪੀਲ ਕਰਦਾ ਹਾਂ, ਜਿੰਨੇ ਤੁਸੀਂ ਬੈਠੇ ਹੋ, ਤੁਸੀਂ ਸਾਰੇ ਹੀ ਸ਼੍ਰੋਮਣੀ ਅਕਾਲੀ ਦਲ ਦੇ ਤੇ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੋ ਔਰ ਘਰ ਘਰ, ਕੂਣੇ ਕੂਣੇ ਚ, ਗਲੀ ਗਲੀ ਚ, ਕੂਚੇ ਕੂਚੇ ਚ, ਮਹੱਲੇ ਚ, ਸ਼ਹਿਰ ਚ, ਪਿੰਡਾਂ ਦੇ ਵਿੱਚ ਆਪਾਂ ਵੜ ਜਾਈਏ ਤੇ ਇਹ ਜਿਹੜੀ ਆਪਣੀ ਮੁੜ ਸਰਜੀਤੀ ਦੀ ਲਹਿਰ ਹੈ ਸ਼੍ਰੋਮਣੀ ਅਕਾਲੀ ਦਲ ਦੀ, ਇਹਨੂੰ ਆਪਾਂ ਸਰਜੀਤ ਕਰਕੇ ਇੱਕ ਵਾਰੀ ਫੇਰ ਉਹੀ ਜਿਹੜਾ ਰੰਗਲਾ ਪੰਜਾਬ ਹੈ ਤੇ ਉਹੀ ਜਿਹੜਾ ਤਰੱਕੀ ਕਰਦਾ ਹੋਇਆ ਪੰਜਾਬ ਹੈ, ਉਹ ਅੱਗੇ ਨੂੰ ਵਧਦਾ ਹੋਇਆ ਨੰਬਰ 1 ਸੂਬਾ, ਜਿਹੜਾ ਕਿ ਹੁਣ 17ਵੇਂ ਸਥਾਨ ਤੇ ਹੈ ਪੰਜਾਬ ਦੇ ਸੂਬਿਆਂ ਚੋਂ, ਇੱਕ ਨੰਬਰ ਤੋਂ ਹਟ ਕੇ 17ਵੇਂ ਨੰਬਰ ਤੇ ਆਇਆ ਹੋਇਆ ਜਿਹੜਾ ਸੂਬਾ ਹੈ, ਇਹਨੂੰ ਦੁਬਾਰਾ ਆਪਾਂ ਪੰਥ ਦੀ ਤੇ ਪੰਜਾਬੀਆਂ ਦੀ ਸਰਕਾਰ ਬਣਾ ਕੇ ਇਸ ਨੂੰ ਆਪਾਂ ਇੱਕ ਵਾਰੀ ਫੇਰ ਪਹਿਲੇ ਨੰਬਰ ਤੇ ਲਿਆਈਏ ਔਰ ਪੰਜਾਬੀਆਂ ਦੀ, ਆਪਣਿਆਂ ਦੀ ਆਪਸੀ ਭਾਈਚਾਰੇ ਦੀ, ਪੰਥ ਦੀ, ਸਾਰਿਆਂ ਦੀ ਚੜ੍ਹਦੀ ਕਲਾ ਹੋਵੇ। ਇਹੀ ਮੇਰੀਆਂ ਬੇਨਤੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਰਨ ਸਿੰਘ ਡੀਟੀਓ ਜਿੰਦਾਬਾਦ।
ਇਹ ਸਾਰਾ ਹੀ ਸ਼੍ਰੀ ਅਕਾਲ ਤਖਤ ਸਾਹਿਬ ਦੀ ਜਿਹੜੀ ਆਪਣੀ ਸਰਵਉੱਚਤਾ ਹੈ, ਉਹਨੂੰ ਕਾਇਮ ਰੱਖਣ ਲਈ ਸਾਰੇ ਪੰਜਾਬੀਆਂ ਨੂੰ ਸੁਨੇਹਾ ਲੈ ਕੇ ਆਏ ਆ ਔਰ ਨਾਲ ਹੀ ਜਿਹੜੀ ਪੰਜਾਬੀਆਂ ਦਾ ਆਪਸੀ ਭਾਈਚਾਰਾ ਹੈ, ਇਹਨੂੰ ਜੋੜਨ ਆਏ ਆ ਤੇ ਅਕਾਲੀ ਦਲ ਦੀ ਪੁਨਰ ਸੰਜੀਵੀ ਜਿਹੜੀ ਹੈਗੀ ਹੈ, ਉਸ ਮੁਹਿੰਮ ਨੂੰ ਹੁਲਾਰਾ ਦੇਣ ਲਈ ਆਏ ਆ। ਤੇ ਬਾਕੀ
ਕਿੰਨਾ ਕੁ ਉਤਸ਼ਾਹ ਹੈਗਾ ਵਰਕਰਾਂ ਦੇ ਵਿੱਚ ਤੁਸੀਂ?
ਇਹ ਤਾਂ ਤੁਸੀਂ ਦੇਖੋਗੇ ਜੀ, ਮੈਨੂੰ ਤਾਂ ਪਿੱਛੇ ਨੂੰ ਤਾਂ ਪਤਾ ਨਹੀਂ ਲੱਗਦਾ, ਤੁਸੀਂ ਦੱਸੋ।
ਤਿਆਰੀਆਂ ਚੱਲ ਰਹੀਆਂ ਭਰਤੀ ਨੂੰ ਲੈ ਕੇ, ਭਰਤੀ ਨੂੰ ਲੈ ਕੇ ਤਿਆਰੀਆਂ ਤੁਹਾਡੀਆਂ?
ਨਹੀਂ, ਤਿਆਰੀ ਤਾਂ ਕੋਈ ਨਹੀਂ, ਬੇਨਤੀਆਂ ਹੀ ਕੀਤੀਆਂ ਨੇ ਜੀ, ਤਿਆਰੀ ਵਾਲੀ ਤਾਂ ਕੋਈ ਗੱਲ ਨਹੀਂ ਹੈ। ਜਦ ਤਿਆਰੀ ਕਰਾਂਗੇ ਤਾਂ ਫੇਰ ਤਾਂ ਪਤਾ ਹੀ ਹੈ ਕਿੱਡੀਆਂ ਕਿੱਡੀਆਂ ਰੈਲੀਆਂ, ਉਰੇ ਦੀ ਸੰਗਤ ਕਿੱਡੀ ਕਿੱਡੀ ਆਸ਼ੀਰਵਾਦ ਦਿੰਦੀ ਹੈ।
ਕੀ ਕਹਿਣਾ ਚਾਹੁੰਦੇ ਸੰਗਤਾਂ ਨੂੰ?
ਸੰਗਤਾਂ ਨੂੰ ਇਹੀ ਕਹਿਣਾ ਚਾਹੁੰਦੇ ਆ ਵੀ ਜਿਹੜਾ ਅਕਾਲ ਤਖਤ ਸਾਹਿਬ ਦੀ ਸਰਵਉੱਚਤਾ ਹੈ ਔਰ ਜਿਹੜਾ ਪੰਜਾਬ ਤੇ ਪੰਜਾਬੀਆਂ ਦਾ ਆਪਣਾ ਆਪਸੀ ਭਾਈਚਾਰਾ ਹੈ, ਇਹਨੂੰ ਹੁਲਾਰਾ ਦਈਏ ਤੇ ਅਕਾਲੀ ਦਲ ਦੀ ਜਿਹੜੀ ਇੱਕੋ ਇੱਕ ਖੇਤਰੀ ਪਾਰਟੀ ਹੈ, ਉਹਨੂੰ ਆਪਾਂ ਪੁਨਰ ਸੰਜੀਵ ਕਰੀਏ। ਇਹੀ ਨਾਅਰਾ ਹੈ ਜੀ ਸਾਡਾ।
ਸਰਦਾਰ ਕਰਨ ਸਿੰਘ ਡੀਟੀਓ ਜਿੰਦਾਬਾਦ! ਕਰਨ ਸਿੰਘ ਡੀਟੀਓ ਜਿੰਦਾਬਾਦ! ਬੀਬੀ ਮਨਿੰਦਰ ਕੌਰ ਲੂੰਬਾ ਜਿੰਦਾਬਾਦ! ਬੀਬੀ ਮਨਿੰਦਰ ਕੌਰ ਲੂੰਬਾ ਜਿੰਦਾਬਾਦ! ਸੋ ਨਿਹਾਲ!
ਹਾਂ, ਸਾਰੀਆਂ ਗੱਡੀਆਂ ਇਹਨਾਂ ਨਾਲ ਹੀ ਨੇ। ਆਹ ਸਾਰੀਆਂ ਇਹਨਾਂ ਨਾਲ ਹੀ।